ਮੂਲ ਮੰਤਰ ਸਾਹਿਬ ਦਾ ਜਾਪ ਕਿਹੜੀ ਵਿਧੀ ਨਾਲ ਕਰੀਦਾ ਹੈ? ਮਹਾਂਪੁਰਖਾਂ ਨੇ ਦੱਸਿਆ ਇਹ ਅਨੋਖਾ ਤਰੀਕਾ। ਤੁਰਦੇ ਫਿਰਦੇ ਕੀ ਮੂਲ ਮੰਤਰ ਸਾਹਿਬ ਦਾ ਜਾਪ ਕਰ ਸਕਦੇ ਹਾਂ? ਇਹਦੇ ਨਾਲ ਅਸਲ ਦੇ ਵਿੱਚ ਕਿਵੇਂ ਕਿਰਪਾ ਹੁੰਦੀ ਹੈ? ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ। ਸੋ ਪਿਆਰਿਓ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, Mera SatGuru Nanak ਚੈਨਲ ਆਪ ਜੀ ਸਾਰੇ ਸਬਸਕ੍ਰਾਈਬ ਕਰ ਰੱਖੇ ਹੋ, ਸੋ ਨਾਲ ਜੁੜੇ ਹੋਏ ਹੋ। ਸਤਿਗੁਰੂ ਬੜੀ ਵੱਡੀ ਕਿਰਪਾ ਕਰਦੇ ਨੇ, ਬੜੀ ਵੱਡੀ ਰਹਿਮਤ ਵਰਤਾ ਰਹੇ ਨੇ। ਗੁਰਮੁਖ ਪਿਆਰਿਓ, ਮੈਂ ਬੇਨਤੀਆਂ ਕਰਕੇ ਆਪ ਜੀ ਦਾ ਧਿਆਨ ਜ਼ਰੂਰ ਦਿਵਾਵਾਂ। ਗੁਰਮੁਖ ਪਿਆਰਿਓ, ਮੂਲ ਮੰਤਰ ਸਾਹਿਬ ਇੱਕ ਉਹ ਤਾਕਤ ਹੈ, ਇੱਕ ਉਹ ਵੱਡਾ ਸਾਡੇ ਕੋਲ ਮੰਤਰ ਹੈ ਜਿਹੜਾ ਮੰਤਰ ਕਿਸੇ ਹੋਰ ਕੋਲ ਨਹੀਂ ਹੈ। ਮੂਲ ਮੰਤਰ ਸਾਹਿਬ ਇੱਕ ਅਜਿਹੀ ਤਾਕਤ ਹੈ ਜਿਸ ਮੂਲ ਮੰਤਰ ਸਾਹਿਬ ਦੀ ਤਾਕਤ ਨਾਲ, ਇਸ ਦੀ ਸਮਰੱਥਾ ਦੇ ਨਾਲ ਇਹਨੂੰ ਜਪਿਆਂ ਸਾਧ ਸੰਗਤ ਵੱਡੇ ਤੋਂ ਵੱਡੇ ਕਾਰਜ ਜਿਹੜੇ ਨੇ ਹੱਲ ਹੋ ਸਕਦੇ ਨੇ। ਇੱਥੇ ਇੱਕ ਬੇਨਤੀ ਕਰਕੇ ਮੈਂ ਧਿਆਨ ਦਵਾ ਦੇਵਾਂ। ਸਾਧ ਸੰਗਤ, ਮੂਲ ਮੰਤਰ ਸਾਹਿਬ ਦਾ ਜਿਹੜਾ ਜਾਪ ਹੈ, ਇਹ ਵੱਡੇ ਤੋਂ ਵੱਡੇ ਕਾਰਜ ਸਿੱਧ ਕਰ ਸਕਦਾ ਹੈ। ਦੁਨੀਆ ਦਾ ਚਾਹੇ ਜਿੱਡਾ ਮਰਜ਼ੀ ਕੋਈ ਪੀਰ ਬਾਬਾ, ਕੋਈ ਪੀਰ ਪੈਗੰਬਰ, ਔਲੀਆ ਕਿਉਂ ਨਾ ਹੋਵੇ, ਸਾਧ ਸੰਗਤ ਜੇਕਰ ਕੋਈ ਪੀਲਾ ਕਾਲਾ ਜਾਦੂ ਵੀ ਕਿਉਂ ਨਾ ਕਰਦਾ ਹੋਵੇ, ਮੂਲ ਮੰਤਰ ਦੇ ਅੱਗੇ ਉਹ ਸਭ ਜਾਦੂ ਮੰਤਰ ਜਿਹੜੇ ਨੇ ਫੇਲ ਨੇ। ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਜੇਕਰ ਮੂਲ ਮੰਤਰ ਸਾਹਿਬ ਕਰਨਾ ਨਾ, ਕਹਿੰਦੇ ਆਪਣਾ ਜਦੋਂ ਨਿਤਨੇਮ ਕਰਨਾ ਹੈ ਨਾ ਸਵੇਰੇ ਅੰਮ੍ਰਿਤ ਵੇਲੇ ਉੱਠ ਕਰਕੇ, ਕਹਿੰਦੇ ਉਸ ਵਕਤ ਤੁਸੀਂ ਮੂਲ ਮੰਤਰ ਸਾਹਿਬ ਦਾ ਜਾਪ ਕਰਿਆ ਜੇ। ਕਹਿੰਦੇ ਮੂਲ ਮੰਤਰ ਸਾਹਿਬ ਦਾ ਜਾਪ ਕਰਿਓ ਤੇ ਕਹਿੰਦੇ ਮੂਲ ਮੰਤਰ ਸਾਹਿਬ ਦਾ ਜਾਪ ਅੰਮ੍ਰਿਤ ਵੇਲੇ ਸਟਾਰਟ ਕਰਿਓ ਉੱਠ ਕੇ। ਜੇ ਕਹਿੰਦੇ ਤੁਸੀਂ ਬੈਠ ਕੇ ਚੌਂਕੜਾ ਮਾਰ ਕੇ ਕਰ ਲਓ ਨਾ 1 ਘੰਟਾ ਜਾਂ ਸਵਾ ਘੰਟਾ, ਕਹਿੰਦੇ ਪਰਮਾਤਮਾ ਕਹਿੰਦੇ ਤੁਹਾਡੇ ਤੇ ਅਤਿਅੰਤ ਪ੍ਰਸੰਨ ਹੋ ਜਾਏਗਾ। ਪਰਮਾਤਮਾ ਤੁਹਾਡੇ ਤੇ ਇਸ ਕਦਰ ਪ੍ਰਸੰਨ ਹੋਏਗਾ, ਕਹਿੰਦੇ ਫਿਰ ਤੁਹਾਨੂੰ ਮੰਗਣ ਦੀ ਵੀ ਲੋੜ ਨਹੀਂ ਪੈਣੀ। ਕਹਿੰਦੇ ਸਤਿਗੁਰੂ ਬਿਨਾਂ ਮੰਗਿਆਂ ਤੋਂ ਹੀ ਦੇ ਦੇਣਗੇ। ਤੁਸੀਂ ਮਨ ਦੇ ਵਿੱਚ ਸੋਚ ਲਿਆ ਤੇ ਸਤਿਗੁਰੂ ਨੇ ਦੇਤਾ ਵਾ, ਸਮਝ ਲਓ। ਕਹਿੰਦੇ ਐਡੀ ਕਿਰਪਾ ਹੋ ਜਾਣੀ ਹੈ ਤੁਹਾਡੀ, ਐਡੀ ਵੱਡੀ ਕਿਰਪਾ ਹੋ ਜਾਣੀ ਹੈ, ਐਡੀ ਵੱਡੀ ਰਹਿਮਤ ਹੋ ਜਾਣੀ ਹੈ ਸਤਿਗੁਰੂ ਦੀ। ਸੋ ਗੁਰਮੁਖ ਪਿਆਰਿਓ, ਮੈਂ ਕਈ ਵਾਰੀ ਬੇਨਤੀਆਂ ਸਾਂਝੀਆਂ ਕੀਤੀਆਂ ਨੇ ਕਿ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੋਨਾਂ ਦੀ ਪਾਵਨ ਬਾਣੀ ਨੂੰ ਜਦੋਂ ਆਪਾਂ ਪੜ੍ਹਦੇ ਹਾਂ, ਪਾਵਨ ਬਾਣੀ ਨੂੰ ਜਦੋਂ ਆਪਾਂ ਵਿਚਾਰਦੇ ਹਾਂ, ਮੇਰੇ ਸਤਿਗੁਰੂ ਜੀ ਬੜੀਆਂ ਉਦਾਹਰਨਾਂ ਸਾਨੂੰ ਦੇ ਕੇ ਸਮਝਾਉਂਦੇ ਨੇ। ਮੇਰੇ ਪਾਤਸ਼ਾਹ ਕਹਿੰਦੇ ਨੇ, ਸਭ ਤੋਂ ਪਹਿਲੀ ਵੱਡੀ ਗੱਲ ਸਤਿਗੁਰੂ ਕਹਿੰਦੇ ਨੇ, ਦੇਂਦਾ ਦੇ ਲੈਂਦੇ ਥੱਕ ਪਾਹੇ। ਪਾਤਸ਼ਾਹ ਕਹਿੰਦੇ ਨੇ ਉਹ ਪਰਮਾਤਮਾ ਦਿੰਦਾ ਨਹੀਂ ਥੱਕਦਾ, ਕਹਿੰਦੇ ਇਨਸਾਨ ਦਾਤਾਂ ਲੈਂਦਾ ਥੱਕ ਜਾਂਦਾ ਹੈ। ਤੇ ਗੁਰਮੁਖ ਪਿਆਰਿਓ, ਮੂਲ ਮੰਤਰ ਸਾਹਿਬ ਇੱਕ ਅਜਿਹੀ ਸ਼ਕਤੀ ਹੈ ਜਿਸ ਦੇ ਨਾਲ ਆਪਾਂ ਦੁਨਿਆਵੀ ਦਾਤਾਂ ਤੇ ਪ੍ਰਾਪਤ ਕਰਾਂਗੇ, ਜਿਸ ਦੇ ਨਾਲ ਆਪਾਂ ਦੁਨਿਆਵੀ ਦਾਤਾਂ ਤੇ ਜਿਹੜੀਆਂ ਲੈ ਲਵਾਂਗੇ, ਕਹਿੰਦੇ ਉੱਥੇ ਆਪਾਂ ਨੂੰ ਇੱਕ ਜਿਹੜੀ ਸ਼ਕਤੀਆਂ ਨੇ ਨਾ ਪਰਮਾਤਮਾ ਤੋਂ, ਉਹ ਵੀ ਮਿਲਦੀਆਂ ਨੇ। ਉਹ ਸ਼ਕਤੀਆਂ ਵੀ ਜਿਹੜੀਆਂ ਨੇ ਆਪਾਂ ਨੂੰ ਪਰਮਾਤਮਾ ਤੋਂ ਪ੍ਰਾਪਤ ਹੋ ਜਾਂਦੀਆਂ ਨੇ। ਇਹ ਗੁਰੂ ਦੀ ਐਸੀ ਕਿਰਪਾ ਹੈ। ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਮੂਲ ਮੰਤਰ ਸਾਹਿਬ ਦਾ ਜਾਪ ਕਰਿਆ ਕਰੋ। ਜੇ ਕਹਿੰਦੇ ਤੁਸੀਂ ਤੁਰਦੇ ਫਿਰਦੇ ਵੀ ਕਰ ਸਕਦੇ ਹੋ, ਕਹਿੰਦੇ ਤਾਂ ਵੀ ਕਰੋ। ਮੂਲ ਮੰਤਰ ਸਾਹਿਬ ਦਾ ਜਾਪ ਕਹਿੰਦੇ ਬਹੁਤ ਵੱਡੀ ਤਾਕਤ ਦਿੰਦਾ ਹੈ। ਮੂਲ ਮੰਤਰ ਸਾਹਿਬ ਦਾ ਜਿਹੜਾ ਜਾਪ ਹੈ ਨਾ, ਕਹਿੰਦੇ ਬੜੀ ਵੱਡੀ ਤਾਕਤ ਦਿੰਦਾ ਹੈ, ਬੜੀ ਵੱਡੀ ਸਮਰੱਥਾ ਦਿੰਦਾ ਹੈ। ਕਹਿੰਦੇ ਸਿੱਖੋ, ਜੇ ਤੁਹਾਡੇ ਕੋਲੇ ਮੂਲ ਮੰਤਰ ਸਾਹਿਬ ਹੈ, ਸਿੱਖੋ ਜੇ ਤੁਹਾਡੇ ਕੋਲੇ ਮੂਲ ਮੰਤਰ ਸਾਹਿਬ ਦੀ ਤਾਕਤ ਹੈ, ਕਹਿੰਦੇ ਤੁਸੀਂ ਸਭ ਤੋਂ ਵੱਡੇ ਅਮੀਰ ਹੋ। ਤੁਹਾਡੇ ਕੋਲ ਕਿਸੇ ਚੀਜ਼ ਦੀ ਜਿਹੜੀ ਕਮੀ ਹੈ ਉਹ ਨਹੀਂ ਰਹੇਗੀ। ਤੁਹਾਡੇ ਕੋਲੇ ਕਿਸੇ ਚੀਜ਼ ਦੀ ਕਮੀ ਨੇ ਨਹੀਂ ਰਹਿਣਾ, ਕਹਿੰਦੇ ਜਦੋਂ ਤੁਹਾਡੇ ਕੋਲੇ ਮੂਲ ਮੰਤਰ ਹੋਇਆ। ਗੁਰਮੁਖ ਪਿਆਰਿਓ, ਸਾਡੇ ਕੋਲੇ ਮੂਲ ਮੰਤਰ ਹੋਵੇ, ਸਾਡੇ ਕੋਲੇ ਮੂਲ ਮੰਤਰ ਦਾ ਜਾਪ ਹੋਵੇ ਤੇ ਸਾਨੂੰ ਫਿਰ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਹੈ। ਮੇਰੇ ਸਤਿਗੁਰੂ ਆਪ ਹੀ ਕਿਰਪਾ ਕਰ ਦੇਣਗੇ। ਪਰ ਸਾਡਾ ਜਿਹੜਾ ਸੁਭਾਅ ਹੈ ਨਾ, ਉਹ ਅਸੀਂ ਸਮਝਦੇ ਬਹੁਤ ਘੱਟ ਹਾਂ, ਬਹੁਤ ਲੇਟ ਸਮਝਦੇ ਹਾਂ ਗੱਲ ਨੂੰ। ਸਮਝਦੇ ਤੇ ਹਾਂ, ਪਰ ਬਹੁਤ ਥੋੜ੍ਹਾ ਜਿਹਾ ਲੇਟ ਸਮਝਦੇ ਹਾਂ। ਸਾਧ ਸੰਗਤ, ਮੈਂ ਬੇਨਤੀਆਂ ਕਰਾਂ ਕਿ ਅਸੀਂ ਕਈ ਕਹਿੰਦੇ ਭਾਈ ਸਾਹਿਬ ਜੀ ਇਹ ਤਾਂ ਬੜਾ ਔਖਾ ਕੰਮ ਹੈ ਜੀ, ਇਹ ਤਾਂ ਬੜਾ ਔਖਾ ਜਿਹਾ ਲੱਗਦਾ ਜੀ, ਤੇ ਇੱਦਾਂ ਕਿਵੇਂ ਹੋਏਗਾ ਜੀ, ਕਿਵੇਂ ਕਰਾਂਗੇ ਜੀ, ਇੱਦਾਂ ਕਿਵੇਂ ਬਣੇਗਾ, ਤੁਰਦੇ ਫਿਰਦੇ ਕਰ ਸਕਦੇ ਹਾਂ ਜੀ ਜਾਪ, ਜਾਂ ਫਿਰ ਕਹਿੰਦੇ ਗੈਪ ਪੈ ਜਾਂਦਾ ਜੀ ਵਿੱਚ ਦੀ, ਜਾਂ ਇੰਝ ਹੋ ਜਾਂਦਾ, ਆਹ ਹੋ ਜਾਂਦਾ। ਸੋ ਵੱਖੋ ਵੱਖਰੇ ਜਿਹੜੇ ਸਵਾਲ ਨੇ ਉਹ ਇੱਥੇ ਕੀਤੇ ਜਾਂਦੇ ਨੇ, ਬੜੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਸਵਾਲ ਉਹ ਇੱਥੇ ਰੱਖੇ ਜਾਂਦੇ ਨੇ। ਮੈਂ ਤਾਂ ਕਰਕੇ ਬੇਨਤੀ ਕਰ ਰਿਹਾ ਗੁਰਮੁਖ ਪਿਆਰਿਓ, ਮੇਰੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਸਿੱਖੋ, ਜੇਕਰ ਤੁਸੀਂ ਜਾਪ ਕਰ ਰਹੇ ਹੋ ਨਾ, ਤੁਹਾਡੇ ਅੰਦਰ ਜਾਪ ਚੱਲ ਰਿਹਾ, ਕਹਿੰਦੇ ਕੰਮ ਜਿਹੜਾ ਮਰਜ਼ੀ ਕਰੋ, ਤੁਹਾਡੇ ਅੰਦਰ ਜਿਹੜਾ ਘਰ ਦੇ ਕੰਮ ਜਿਹੜੇ ਮਰਜ਼ੀ ਕਰਦੇ ਫਿਰੋ, ਕਹਿੰਦੇ ਜੇ ਜਾਪ ਅੰਦਰ ਚੱਲ ਰਿਹਾ ਹੈ, ਗੱਲ ਤੇ ਪਰਮਾਤਮਾ ਨਾਲ ਜੁੜਨ ਦੀ ਹੈ ਨਾ, ਗੱਲ ਤੇ ਸਤਿਗੁਰੂ ਨਾਲ ਜੁੜਨ ਦੀ ਹੈ ਨਾ, ਗੱਲ ਤੇ ਉਸ ਪਾਤਸ਼ਾਹ ਨਾਲ ਜੁੜਨ ਦੀ ਹੈ ਨਾ। ਕਹਿੰਦੇ ਜੇ ਤੁਸੀਂ ਉਸ ਰੱਬ ਨਾਲ ਜੁੜ ਰਹੇ ਹੋ, ਉਹ ਸੱਚੇ ਸਤਿਗੁਰ ਨਾਲ ਜੁੜ ਰਹੇ ਹੋ, ਕਹਿੰਦੇ ਤੁਹਾਡੇ ਤੋਂ ਵੱਡਾ ਕੋਈ ਹੋਰ ਵੱਡੇ ਭਾਗਾਂ ਵਾਲਾ ਹੀ ਹੈ ਨਹੀਂ। ਸਤਿਗੁਰੂ ਐਸੀ ਕਿਰਪਾ ਕਰਕੇ ਨਿਵਾਜਦੇ ਨੇ। ਆਪਾਂ Gurbani ਦੇ ਵਿੱਚੋਂ ਅਨੇਕਾਂ ਉਦਾਹਰਨਾਂ ਪੜ੍ਹਦੇ ਹਾਂ। ਮੇਰੇ ਸਤਿਗੁਰੂ ਕਹਿੰਦੇ ਨੇ ਵੱਡੇ ਭਾਗ ਤਿੰਨਾਂ ਗੁਰਸਿੱਖਾਂ, ਸਤਿਗੁਰੂ ਕਹਿੰਦੇ ਉਹਨਾਂ ਸਿੱਖਾਂ ਦੇ ਵੱਡੇ ਭਾਗ ਨੇ, ਕਿਹਨਾਂ ਦੇ? ਜਿਹੜੇ ਜੋ ਜਿਹੜੇ ਗੁਰੂ ਨੂੰ, ਉਹਦੇ ਨਾਮ ਨੂੰ ਜਪਦੇ ਨੇ, ਜਿਹੜੇ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਮ ਨੂੰ ਪੜ੍ਹਦੇ ਨੇ, ਜਿਹੜੇ ਉਹਦੇ ਨਾਮ ਨਾਲ ਜੁੜਦੇ ਨੇ, ਸਤਿਗੁਰੂ ਦੇ ਨਾਮ ਨਾਲ ਜੁੜੇ ਹੋਏ ਨੇ, ਜਿਹੜੇ ਰੋਜ਼ ਜਾਪ ਕਰਦੇ ਨੇ, ਜਿਹੜੇ Gurbani ਦਾ ਜਾਪ ਕਰਦੇ ਨੇ, ਕਹਿੰਦੇ ਜਿਹੜੇ ਸਤਿਗੁਰ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨਾਲ ਜੁੜੇ ਹੋਏ ਨੇ, ਕਹਿੰਦੇ ਉਹਨਾਂ ਨਾਲ ਕੀ ਹੁੰਦਾ? ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਕਹਿੰਦੇ ਸਤਿਗੁਰੂ ਜੀ ਉਹਦੇ ਤੇ ਫਿਰ ਐਸੀ ਕਿਰਪਾ ਕਰ ਦਿੰਦੇ ਨੇ, ਮੇਰੇ ਸਤਿਗੁਰੂ ਜੀ ਉਹਦੇ ਤੇ ਐਸੀ ਮਿਹਰ ਕਰਕੇ ਉਸ ਨੂੰ ਨਿਵਾਜ ਦਿੰਦੇ ਨੇ। ਗੁਰਮੁਖ ਪਿਆਰਿਓ, ਮੂਲ ਮੰਤਰ ਸਾਹਿਬ ਤੁਰਦੇ ਤੁਰਦੇ ਕਰੋ, ਘਰ ਦੇ ਕੰਮ ਕਰਦੇ ਹੋਏ ਕਰੋ, ਜਾਂ ਫਿਰ ਬੈਠ ਕੇ ਚੌਂਕੜਾ ਮਾਰ ਕੇ ਕਰ ਲਓ, ਤੇ ਜਾਂ ਫਿਰ ਸੁਣ ਲਓ, ਸੁਣੀ ਵੀ ਜਾਓ ਤਾਂ ਵੀ ਬਹੁਤ ਵੱਡੀ ਤਾਕਤ ਹੈ ਸਾਧ ਸੰਗਤ। ਕਿਉਂਕਿ ਮੂਲ ਮੰਤਰ ਸਾਹਿਬ ਇੱਕ ਅਜਿਹੀ ਤਾਕਤ ਹੈ ਜਿਹੜੀ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸਿੱਧੀ ਅਕਾਲ ਪੁਰਖ ਤੋਂ ਲਿਆ ਕੇ ਸਾਨੂੰ ਦਿੱਤੀ ਹੈ। 3 ਦਿਨ ਬੇਈ ਨਦੀ ਵਿੱਚ ਰਹਿ ਕੇ ਕੇਵਲ ਸਰੀਰ ਬੇਈ ਨਦੀ ਵਿੱਚ ਸਾਡੀ ਨਿਗਾਹ ਦੇ ਵਿੱਚ ਰੱਖਿਆ, ਪਰ ਆਪ ਖੁਦ ਪਰਮਾਤਮਾ ਅਕਾਲ ਸਰੂਪ ਤੋਂ ਸਾਨੂੰ ਇਹ ਵਸਤੂ ਲਿਆ ਕੇ ਦਿੱਤੀ, ਇਹ ਮੰਤਰ ਲਿਆ ਕੇ ਦਿੱਤਾ, ਮੰਤਰਾਂ ਸਿਰ ਮੰਤਰ ਮੂਲ ਮੰਤਰ ਸਾਹਿਬ ਲਿਆ ਕੇ ਦਿੱਤਾ। ਤੇ ਇਹ ਮੂਲ ਮੰਤਰ ਸਾਹਿਬ ਨੂੰ ਜੇ ਅਸੀਂ ਜਪ ਲਿਆ, ਇਸ ਮੂਲ ਮੰਤਰ ਸਾਹਿਬ ਦੀ ਤਾਕਤ ਨੂੰ ਜੇ ਅਸੀਂ ਸਮਝ ਲਿਆ, ਇਸ ਮੂਲ ਮੰਤਰ ਸਾਹਿਬ ਦੀ ਤਾਕਤ ਨੂੰ ਜੇ ਅਸੀਂ ਜਪਿਆ, ਤੇ ਪਰਮਾਤਮਾ ਸਾਡੇ ਤੇ ਖੁਸ਼ ਹੋ ਜਾਏਗਾ। ਅਤਿਅੰਤ ਖੁਸ਼ ਹੋਣਾ ਸਾਡੇ ਤੇ ਸਤਿਗੁਰੂ ਨੇ। ਤੇ ਜਦੋਂ ਸਾਡੇ ਤੇ ਸਤਿਗੁਰੂ ਖੁਸ਼ ਹੋ ਗਏ ਤੇ ਪਿਆਰਿਓ ਫਿਰ ਪਿੱਛੇ ਕੀ ਰਹਿ ਗਿਆ? ਪਿੱਛੇ ਕੁਛ ਨਹੀਂ ਬਚਿਆ। ਸਤਿਗੁਰੂ ਨੇ ਸਾਡੇ ਤੇ ਕਿਰਪਾ ਕਰ ਦਿੱਤੀ, ਮੇਰੇ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕਰ ਦਿੱਤੀ, ਮੇਰੇ ਸਤਿਗੁਰੂ ਨੇ ਸਾਡੇ ਤੇ ਰਹਿਮਤ ਕਰ ਦਿੱਤੀ। ਉਹ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਐਸੀ ਕਿਰਪਾ ਹੋਈ, ਸਤਿਗੁਰੂ ਦੀ ਐਸੀ ਕਿਰਪਾ ਹੋਈ ਗੁਰਮੁਖੋ, ਜੇ ਜਦੋਂ ਗੁਰੂ ਦੀ ਕਿਰਪਾ ਹੋ ਜਾਂਦੀ ਹੈ ਨਾ, ਫਿਰ ਕਿਸੇ ਚੀਜ਼ ਦੀ ਹੋਰ ਲੋੜ ਨਹੀਂ ਰਹਿੰਦੀ। ਮੇਰੇ ਸਤਿਗੁਰੂ ਜੀ ਸਾਡੇ ਤੇ ਪ੍ਰਸੰਨ ਹੋਣਗੇ। ਪ੍ਰਸੰਨ ਤਾਂ ਹੀ ਹੋਣਗੇ ਜੇ ਸ਼ਬਦ ਦੇ ਅਸੀਂ ਨੇੜੇ ਹੋਵਾਂਗੇ, ਜੇ ਸ਼ਬਦ ਨੂੰ ਅਸੀਂ ਧਿਆਵਾਂਗੇ, ਸ਼ਬਦ ਦੇ ਨਾਲ ਜੁੜਾਂਗੇ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹਾਂਗੇ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਅਸੀਂ ਵਿਚਾਰਾਂਗੇ, ਮੇਰੇ ਸਤਿਗੁਰੂ ਜੀ ਫਿਰ ਸਾਡੇ ਤੇ ਕਿਰਪਾ ਕਰਨਗੇ। ਗੁਰਮੁਖ ਪਿਆਰਿਓ, ਮੂਲ ਮੰਤਰ ਸਾਹਿਬ ਦਾ ਜਾਪ ਜ਼ਰੂਰ ਕਰਿਆ ਕਰੀਏ, ਆਪਾਂ ਵੀ ਕਰੀਏ, ਬੱਚਿਆਂ ਨੂੰ ਵੀ ਕਰਵਾਈਏ। ਵਾਹਿਗੁਰੂ ਜੀ ਕਾ ਖਾਲਸਾ।